ਮੈਂ ਇਸ ਖੇਡ ਸਟੇਡੀਅਮ 'ਚ ਪੂਰੀ ਭਰਪੂਰ ਪ੍ਰੈਕਟਿਸ ਕੀਤੀ ਹੈ ਜੀ। ਮੈਨੂੰ ਇਸ ਖੇਡ ਸਟੇਡੀਅਮ 'ਚੋਂ ਬਹੁਤ ਕੁਝ ਪ੍ਰਾਪਤ ਹੋਇਆ ਜੀ ਤੇ ਮੇਰੀ ਲਗਨ ਤੇ ਮਿਹਨਤ ਤੇ ਜੋ ਵੀ ਮੈਂ ਅੱਜ ਇੱਥੇ ਹਾਂ, ਉਹ ਸਭ ਮੇਰੇ ਕੋਚ ਸਾਹਿਬ ਰਾਜਕੁਮਾਰ ਜੀ ਦੀ ਵਜ੍ਹਾ ਨਾਲ ਆ ਜੀ। ਇੱਥੋਂ ਦੇ ਕੋਚ ਰਾਜਕੁਮਾਰ ਜੀ ਹਨ ਜੀ, ਇਹਨਾਂ ਨੇ ਮੈਨੂੰ ਤਿਆਰ ਕੀਤਾ ਜੋ ਕਿ ਮੈਂ ਇੰਡੀਅਨ ਆਰਮੀ ਵਿੱਚ ਭਰਤੀ ਹੋਇਆ ਜੀ। ਸਭ ਇਹਨਾਂ ਦੀ ਦੇਣ ਹੈ ਜੀ।
ਮੈਂ ਇਸ ਗੱਲ ਦੀ ਵਧਾਈ ਦਿੰਦਾ ਸਾਡੇ ਛੋਟੇ ਵੀਰ ਆਕਾਸ਼ਦੀਪ ਜੀ ਨੂੰ ਕਿ ਇਹਨਾਂ ਨੇ ਇਸ ਖੇਡ ਸਟੇਡੀਅਮ ਵਿੱਚ ਪ੍ਰੈਕਟਿਸ ਕਰਕੇ ਇਹਨਾਂ ਨੇ ਨੌਕਰੀ ਪ੍ਰਾਪਤ ਕੀਤੀ ਹੈ। ਇਸ ਵਧਾਈ ਦੇ ਹੱਕਦਾਰ ਨੇ ਮੇਰੇ ਨਾਲ ਖੜੇ ਇਸ ਸਟੇਡੀਅਮ ਵਿੱਚ ਜੋ ਕੋਚਿੰਗ ਦੇ ਰਹੇ ਆ ਰਾਜੂ ਕੋਚ ਜੀ, ਡਾਕਟਰ ਰਮੇਸ਼ ਜੀ, ਟੁਟੇਜਾ ਸਾਹਿਬ ਖੜੇ ਆ ਸਾਡੇ ਸਪੋਰਟਸ ਕਲੱਬ ਦੇ ਪ੍ਰਧਾਨ। ਦੇਖੋ ਜੀ, ਤੁਸੀਂ ਦੇਖ ਹੀ ਲਿਆ ਖੇਡ ਸਟੇਡੀਅਮ ਇੱਕ ਬੜੀ ਵਧੀਆ ਚੀਜ਼ ਸਾਡੇ malout ਸ਼ਹਿਰ ਵਾਸਤੇ। ਪਿਛਲੇ ਸਮੇਂ 2016 ਵਿੱਚ ਇਸ ਖੇਡ ਸਟੇਡੀਅਮ ਦਾ ਨੀਂਹ ਪੱਥਰ ਸਾਡੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੁਆਰਾ ਰੱਖਿਆ ਗਿਆ ਸੀਗਾ। 6 ਕਰੋੜ 36 ਲੱਖ ਰੁਪਏ ਉਸ ਟਾਈਮ ਮਨਜ਼ੂਰ ਹੋਏ ਸੀ, ਪਰ ਹਜੇ ਵੀ ਅਧੂਰਾ ਪਿਆ ਕਿਉਂਕਿ ਪਿਛਲੇ ਸਮੇਂ ਵਿੱਚ ਕੁਝ ਰਕਮ ਲੱਗ ਗਈ। ਪਰ ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਕਿਉਂਕਿ malout ਸ਼ਹਿਰ ਦਾ ਇੱਕੋ ਇੱਕ ਖੇਡ ਸਟੇਡੀਅਮ ਹੈ ਤੇ ਅੱਜ ਦੇ ਸਮੇਂ ਵਿੱਚ ਬੜੀ ਲੋੜ ਹੈ ਬੱਚਿਆਂ ਨੂੰ ਇਹੋ ਜਿਹੇ ਪਲੇਟਫਾਰਮ ਦੀ।
ਤੇ ਸਾਨੂੰ ਬਹੁਤ ਇਸ ਚੀਜ਼ ਦੀ ਪਰੇਸ਼ਾਨੀ ਹਜੇ ਵੀ ਆਉਂਦੀ ਹੈ ਕਈ ਸਟੇਡੀਅਮ ਦੇ ਵਿੱਚ ਵੀ ਸਾਨੂੰ ਹਜੇ ਬਹੁਤ ਚੀਜ਼ਾਂ ਲੋੜ ਹੈਗੀ ਹੈ ਕਿ ਵਾਸ਼ਰੂਮ ਵਗੈਰਾ ਬਣੇ ਹੋਏ ਆ, ਪਰ ਇਹਨਾਂ ਵਿੱਚ ਪਾਣੀ ਚਾਲੂ ਹੈ ਨਹੀਂਗਾ। ਇੱਕ ਸਾਨੂੰ ਟਰੈਕ ਦੇ ਵਿੱਚ ਸਾਡੇ ਘਾਹ ਨਹੀਂ ਲੱਗਿਆ ਹਜੇ ਤਾਂ ਇਹਦੇ 'ਚ ਹੀ। ਬੱਚੇ ਅਸੀਂ ਪੇਟ ਦੀ ਐਕਸਰੇ ਲਗਵਾਉਣੀ ਹੁੰਦੀ ਹੈ, ਗਰਮੀ ਹੈਗੀ, ਗਰਮੀ 'ਚ ਅਸੀਂ ਬਾਹਰ ਲੇਟ ਕੇ ਐਕਸਰੇ ਵਗੈਰਾ ਅਸੀਂ ਕਰਾ ਸਕਦੇ ਹਾਂ। ਪਾਣੀ ਦੀ ਸੁਵਿਧਾ ਹੋਣੀ ਚਾਹੀਦੀ ਹੈ, ਪਾਣੀ ਪੂਣੀ ਪੀਣ ਨੂੰ ਵੀ ਹੋਣਾ ਚਾਹੀਦਾ ਹੈ। ਜਿੰਮ ਦਾ ਵੀ ਸਾਨੂੰ ਸਮਾਨ ਚਾਹੀਦਾ, ਮਾੜਾ ਮੋਟਾ ਹੋਰ ਵੀ ਸਾਨੂੰ ਸਮਾਨ ਚਾਹੀਦਾ ਹੈ। ਹਡਲਾਂ ਹੋ ਗਈਆਂ, ਗੱਦੇ ਚਾਹੀਦੇ ਸਾਨੂੰ, ਕਾਫੀ ਸਾਨੂੰ ਸਮਾਨ ਚਾਹੀਦਾ। ਹੈਂਡਬਾਲ ਦੇ ਸਾਡੇ ਕੋਈ ਸਮਾਨ ਹੈ ਨਹੀਂ, ਬੱਚੇ ਆਉਂਦੇ ਵਿਚਾਰੇ, ਉਹ ਕਹਿੰਦੇ ਸਰ ਤੁਹਾਡੇ ਕੋਲ ਬਾਲ ਹੈਗੀ? ਸਾਡੇ ਕੋਲ ਬਾਲ ਫਿਰ ਇੱਕ ਅੱਧੀ ਲੈ ਕੇ ਦੇਣੀ ਪੈਂਦੀ ਹੈ।
ਹਾਂਜੀ ਆਕਾਸ਼ ਜੀ, ਤੁਸੀਂ ਇਸ ਖੇਡ ਸਟੇਡੀਅਮ ਦੇ ਵਿੱਚ ਪ੍ਰੈਕਟਿਸ ਕਰਕੇ ਜੌਬ ਪ੍ਰਾਪਤ ਕੀਤੀ ਹੈ ਤਾਂ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ? ਅੱਜ ਤੁਸੀਂ ਪਹਿਲੇ ਦਿਨ ਜਿਹੜਾ ਸਟੇਡੀਅਮ ਦੇ ਵਿੱਚ ਵਾਪਸੀ ਕੀਤੀ ਹੈ ਤੇ ਗੁਰੂ ਸਾਹਿਬਾਨ ਨੂੰ ਜੋ ਕੋਚ ਸਾਹਿਬ ਉਹਨਾਂ ਨੂੰ ਮਿਲੇ ਹੋ, ਕੀ ਮਹਿਸੂਸ ਕਰ ਰਹੇ ਹੋ?
ਹਾਂਜੀ। ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਮੈਂ ਇਸ ਖੇਡ ਸਟੇਡੀਅਮ 'ਚ ਪੂਰੀ ਭਰਪੂਰ ਪ੍ਰੈਕਟਿਸ ਕੀਤੀ ਹੈ ਜੀ। ਮੈਨੂੰ ਇਸ ਖੇਡ ਸਟੇਡੀਅਮ 'ਚੋਂ ਬਹੁਤ ਕੁਝ ਪ੍ਰਾਪਤ ਹੋਇਆ ਜੀ ਤੇ ਮੇਰੀ ਲਗਨ ਤੇ ਮਿਹਨਤ ਤੇ ਜੋ ਵੀ ਮੈਂ ਅੱਜ ਇੱਥੇ ਹਾਂ, ਉਹ ਸਭ ਮੇਰੇ ਕੋਚ ਸਾਹਿਬ ਰਾਜਕੁਮਾਰ ਜੀ ਦੀ ਵਜ੍ਹਾ ਨਾਲ ਆ ਜੀ। ਇੱਥੋਂ ਦੇ ਕੋਚ ਰਾਜਕੁਮਾਰ ਜੀ ਹਨ ਜੀ, ਇਹਨਾਂ ਨੇ ਮੈਨੂੰ ਤਿਆਰ ਕੀਤਾ ਜੋ ਕਿ ਮੈਂ ਇੰਡੀਅਨ ਆਰਮੀ ਵਿੱਚ ਭਰਤੀ ਹੋਇਆ ਜੀ। ਸਭ ਇਹਨਾਂ ਦੀ ਦੇਣ ਹੈ ਜੀ।
ਹਾਂਜੀ ਬਰਾੜ ਸਾਹਿਬ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ ਕਿ ਤੁਹਾਡੇ ਬਣਾਏ ਸਟੇਡੀਅਮ ਦੇ ਵਿੱਚ ਤੁਹਾਡੀ ਮਿਹਨਤ ਸਦਕਾ ਜੋ ਸਟੇਡੀਅਮ malout ਦੇ ਵਿੱਚ ਇਹ ਬਣਿਆ ਹੈ, ਤਾਂ ਜੋ ਬੱਚਾ ਉਹ ਇੱਥੋਂ ਮਿਹਨਤ ਕਰਕੇ ਆਪਣੀ ਜਿਹੜੀ ਜੌਬ ਉਹਨੇ ਹਾਸਲ ਕੀਤੀ ਹੈ। ਸੋ ਕੀ ਤੁਸੀਂ ਅੱਜ ਕਹੋਗੇ ਜੀ, ਇਹਨਾਂ ਦੀ ਜੇ ਜੁਆਇਨਿੰਗ ਹੋਈ ਹੈ ਤਾਂ ਅੱਜ ਆਏ ਹੈ ਇੱਥੇ ਸਟੇਡੀਅਮ ਦੇ ਵਿੱਚ, ਕੀ ਕਹਿ ਰਹੇ ਹੋ ਤੁਸੀਂ?
ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ malout live ਦਾ, ਤੁਹਾਡਾ ਰਾਮ ਕੁਮਾਰ ਜੀ, ਵੀ ਤੁਸੀਂ ਸਵੇਰੇ 5 ਵਜੇ ਸਮਾਂ ਦਿੱਤਾ, ਸਾਡੇ ਇਸ ਮੁੰਡੇ ਦੀ ਪ੍ਰਾਪਤੀ ਜੋ ਕਿ ਸਮਾਜ ਵਿੱਚ ਪਹੁੰਚੇ। ਮੈਂ ਇਸ ਗੱਲ ਦੀ ਵਧਾਈ ਦਿੰਦਾ ਸਾਡੇ ਛੋਟੇ ਵੀਰ ਆਕਾਸ਼ਦੀਪ ਜੀ ਨੂੰ ਕਿ ਇਹਨਾਂ ਨੇ ਇਸ ਖੇਡ ਸਟੇਡੀਅਮ ਵਿੱਚ ਪ੍ਰੈਕਟਿਸ ਕਰਕੇ ਇਹਨਾਂ ਨੇ ਨੌਕਰੀ ਪ੍ਰਾਪਤ ਕੀਤੀ ਹੈ। ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਇਹਨੂੰ ਤੇ ਇਹਨਾਂ ਦੇ ਪਰਿਵਾਰ ਨੂੰ। ਤੇ ਇਸ ਵਧਾਈ ਦੇ ਹੱਕਦਾਰ ਨੇ ਮੇਰੇ ਨਾਲ ਖੜੇ ਇਸ ਸਟੇਡੀਅਮ ਵਿੱਚ ਜੋ ਕੋਚਿੰਗ ਦੇ ਰਹੇ ਆ ਰਾਜੂ ਕੋਚ ਜੀ, ਡਾਕਟਰ ਰਮੇਸ਼ ਜੀ, ਟਟੇਜਾ ਸਾਹਿਬ ਖੜੇ ਆ ਸਾਡੇ ਸਪੋਰਟਸ ਕਲੱਬ ਦੇ ਪ੍ਰਧਾਨ, ਤੇ ਨੌਜਵਾਨ ਬੱਚੇ ਸਾਰੇ ਆਏ ਆ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ।
ਨਿਰਮਾਣ ਅਧੀਨ ਹੈ ਜੀ ਇਹ ਖੇਡ ਸਟੇਡੀਅਮ ਤੇ ਬਹੁਤ ਲੰਮੇ ਸਮੇਂ ਤੋਂ ਸੰਘਰਸ਼ ਹੈ ਕਿ ਇਸ ਦਾ ਉਦਘਾਟਨ ਜੋ ਕੀਤਾ ਜਾਵੇ। ਸੋ ਕਹਿ ਸਕਦੇ ਹਾਂ ਕਿ ਉਦਘਾਟਨ ਤੋਂ ਤਰਸ ਰਿਹਾ ਹੈ, ਤੇ ਇਸ ਬਾਰੇ ਕੀ ਕਹਿਣਾ ਜੀ?
ਦੇਖੋ ਜੀ, ਤੁਸੀਂ ਦੇਖ ਹੀ ਲਿਆ ਖੇਡ ਸਟੇਡੀਅਮ ਇੱਕ ਬੜੀ ਵਧੀਆ ਚੀਜ਼ ਸਾਡੇ malout ਸ਼ਹਿਰ ਵਾਸਤੇ। ਪਿਛਲੇ ਸਮੇਂ 2016 ਵਿੱਚ ਇਸ ਖੇਡ ਸਟੇਡੀਅਮ ਦਾ ਨੀਂਹ ਪੱਥਰ ਸਾਡੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੁਆਰਾ ਰੱਖਿਆ ਗਿਆ ਸੀਗਾ। 6 ਕਰੋੜ 36 ਲੱਖ ਰੁਪਏ ਉਸ ਟਾਈਮ ਮਨਜ਼ੂਰ ਹੋਏ ਸੀ, ਪਰ ਹਜੇ ਵੀ ਅਧੂਰਾ ਪਿਆ ਕਿਉਂਕਿ ਪਿਛਲੇ ਸਮੇਂ ਵਿੱਚ ਕੁਝ ਰਕਮ ਲੱਗ ਗਈ। ਪਰ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਕਿਉਂਕਿ malout ਸ਼ਹਿਰ ਦਾ ਇੱਕੋ ਇੱਕ ਖੇਡ ਸਟੇਡੀਅਮ ਹੈ ਤੇ ਅੱਜ ਦੇ ਸਮੇਂ ਵਿੱਚ ਬੜੀ ਲੋੜ ਹੈ ਬੱਚਿਆਂ ਨੂੰ ਇਹੋ ਜਿਹੇ ਪਲੇਟਫਾਰਮ ਦੀ। ਤੇ ਮੇਰੀ ਬੇਨਤੀ ਹੈ, ਕਿਉਂਕਿ ਇੱਥੋਂ ਦੇ ਮੌਜੂਦਾ ਜਿਹੜੇ ਐਮਐਲਏ ਹੈ ਬੀਬਾ ਬਲਜੀਤ ਕੌਰ ਜੀ, ਬੜੇ ਵਧੀਆ ਜੀ, ਤੇ ਪਰ ਉਹਨਾਂ ਨੂੰ ਬੇਨਤੀ ਹੈ ਵੀ ਇਹ ਸਟੇਡੀਅਮ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ, ਜੋ ਅਧੂਰੇ ਕੰਮ ਹੈ ਉਸ ਨੂੰ ਪੂਰੇ ਕੀਤੇ ਜਾਣ ਤਾਂ ਕਿ ਨੌਜਵਾਨ ਇਸ ਦਾ ਫਾਇਦਾ ਉਠਾ ਸਕਣ।
ਸ਼ਹਿਰ ਨਿਵਾਸੀਆਂ ਲਈ ਕੋਈ ਤੁਹਾਡਾ
ਸੰਦੇਸ਼ ਸ਼ਹਿਰ ਨਿਵਾਸੀਆਂ ਤੇ ਨੌਜਵਾਨਾਂ ਲਈ ਖਾਸ ਤੌਰ ਤੇ ਮੈਂ ਕਹਿਣਾ ਚਾਹੁੰਦਾ ਕਿ ਜੋ ਅੱਜ ਦਾ ਨੌਜਵਾਨ ਹੈ ਉਹ ਇੱਕ ਤਾਂ ਨਸ਼ੇ ਵਾਲੇ ਪਾਸੇ ਜਾ ਰਿਹਾ ਹੈ ਤੇ ਇੱਕ ਨਸ਼ੇ ਨਾਲੋਂ ਵੀ ਭਿਅੰਕਰ ਜਿਹੜੀ ਬਿਮਾਰੀ ਹੈ ਨੌਜਵਾਨਾਂ ਵਿੱਚ ਉਹ ਮੋਬਾਈਲ ਦੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਆਹ ਮੋਬਾਈਲ ਦਾ ਖਹਿੜਾ ਛੱਡ ਕੇ ਨਸ਼ੇ ਵਾਲੇ ਪਾਸੇ ਨਾ ਜਾ ਕੇ ਇਸ ਖੇਡ ਸਟੇਡੀਅਮ ਜੋ ਕਿ malout ਵਿੱਚ ਬਣਿਆ ਇਹਦਾ ਫਾਇਦਾ ਉਠਾਓ। ਜਿਸ ਤਰ੍ਹਾਂ ਕਿ ਇਹ ਨੌਜਵਾਨ ਨੇ ਇੱਥੇ ਪ੍ਰੈਕਟਿਸ ਕੀਤੀ ਤੇ ਇਹਨੂੰ ਵਧੀਆ ਨੌਕਰੀ ਮਿਲੀ ਹੈ ਫੌਜ ਵਿੱਚ, ਸਾਡੇ ਦੇਸ਼ ਦੀ ਸੇਵਾ ਕਰੂਗਾ। ਇਸ ਤਰ੍ਹਾਂ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਦਿਲ ਢਾਹ ਕੇ ਨਾ ਬੈਠੋ, ਕਿਉਂਕਿ ਬੜਾ ਕੁਝ ਹੈ ਜੋ ਖੇਡਾਂ ਦੇ ਵਿੱਚ, ਖੇਡਾਂ ਰਾਹੀਂ ਨੌਜਵਾਨਾਂ ਨੂੰ ਬੜੀਆਂ ਵਧੀਆ ਨੌਕਰੀਆਂ ਮਿਲਦੀਆਂ ਜੇ ਕੋਈ ਆਪਣੇ ਆਪ 'ਚ ਟੈਲੈਂਟ ਪੈਦਾ ਕਰਦਾ ਹੈ। ਤੇ ਇਹੀ ਬੇਨਤੀ ਹੈ ਕਿ ਨੌਜਵਾਨ ਇੱਥੇ ਆਉਣ, ਸਵੇਰੇ ਸ਼ਾਮ ਇਸ ਖੇਡ ਸਟੇਡੀਅਮ ਦਾ ਫਾਇਦਾ ਉਠਾਉਣ। ਤੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਇਸ ਖੇਡ ਸਟੇਡੀਅਮ ਦਾ ਫਾਇਦਾ ਉਠਾਓ, ਆਪਣੇ ਘਰਾਂ ਵਿੱਚ ਨਾ ਬੈਠੋ। ਸਵੇਰੇ ਸੈਰ ਵਾਸਤੇ ਵੀ ਬਹੁਤ ਵਧੀਆ ਚੀਜ਼ ਬਣੀ ਹੈ। ਸਾਰੇ ਸ਼ਹਿਰ ਨੂੰ ਤੇ ਨੌਜਵਾਨਾਂ ਨੂੰ ਇਹੀ ਬੇਨਤੀ ਹੈ।
ਸਰ, ਤੁਹਾਡੀ ਮਿਹਨਤ ਸਦਕਾ ਅੱਜ ਬੱਚਾ ਜੌਬ ਪ੍ਰਾਪਤ ਕਰ ਗਿਆ ਤੇ ਕੀ ਕਹੋਗੇ?
ਮੈਂ ਇਹੀ ਕਹੂੰਗਾ ਕਿ ਬਹੁਤ ਖੁਸ਼ੀ ਹੁੰਦੀ ਹੈ ਮੈਨੂੰ ਇਸ ਬਾਰੇ ਕਿ ਬੱਚਾ ਸਾਡੇ ਗਰੁੱਪ 'ਚ ਤਿਆਰੀ ਕਰਕੇ ਆਰਮੀ ਦੇ ਸਿਲੈਕਟ ਹੋਇਆ ਹੈ। ਆਪਾਂ ਇਹੀ ਕਹਿੰਦੇ ਜੋ ਹੋਰ ਵੀ ਬੱਚੇ ਆ ਕਿ ਕਿਸੇ ਪਾਸੇ ਜਾਂਦੇ ਆ ਤਾਂ ਉਹ ਆਪਦੇ ਸਟੇਡੀਅਮ ਜਾ ਕੇ ਮਿਹਨਤ ਕਰਨ ਤੇ ਆਪਾਂ ਇਸ ਬੱਚਿਆਂ ਨੂੰ ਨਾਲੇ ਕੋਈ ਆਪਾਂ ਫੀਸ ਨਹੀਂ ਲੈਂਦੇ ਨਾਲੇ, ਠੀਕ ਹੈ ਜੀ। ਤੇ ਆਪਾਂ ਬੱਚਿਆਂ ਨੂੰ ਮਾੜੇ ਕੰਮ ਤੋਂ ਹਟਾ ਕੇ ਆਪਾਂ ਚੰਗੇ ਕੰਮ ਤੇ ਲਈਏ ਇਹਨਾਂ ਨੂੰ ਸਾਰਿਆਂ ਨੂੰ ਜੀ।
ਅੱਜ ਸਟੇਡੀਅਮ ਦੇ ਵਿੱਚ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਹਦੇ ਵਿੱਚ ਜਿਹੜਾ ਕੁਝ ਸੁਵਿਧਾਵਾਂ ਜਿਹੜਾ ਵੰਚਿਤ ਆ ਇਹ, ਤੇ ਕੀ ਤੁਹਾਨੂੰ ਕੋਈ ਏਦਾਂ ਦੀ ਲੋੜ ਮਹਿਸੂਸ ਹੁੰਦੀ ਹੈ ਕਿ?
ਹਾਂਜੀ, ਸਾਨੂੰ ਬਹੁਤ ਇਸ ਚੀਜ਼ ਦੀ ਪਰੇਸ਼ਾਨੀ ਹਜੇ ਵੀ ਆਉਂਦੀ ਹੈ ਕਈ ਸਟੇਡੀਅਮ ਦੇ ਵਿੱਚ ਵੀ ਸਾਨੂੰ ਹਜੇ ਬਹੁਤ ਚੀਜ਼ਾਂ ਲੋੜ ਹੈਗੀ ਹੈ ਕਿ ਵਾਸ਼ਰੂਮ ਵਗੈਰਾ ਬਣੇ ਹੋਏ ਆ, ਪਰ ਇਹਨਾਂ ਵਿੱਚ ਪਾਣੀ ਚਾਲੂ ਹੈ ਨਹੀਂਗਾ। ਜੈਂਟਸ ਹੈਗੇ ਜਿਹੜੇ ਵਿਚਾਰੇ ਇੱਕ ਸਾਈਡ ਤੇ ਹੋ ਕੇ ਵਾਸ਼ਰੂਮ ਕਰ ਲੈਂਦੇ ਆ, ਪਰ ਲੇਡੀ ਨੂੰ ਥੋੜੀ ਸਮੱਸਿਆ ਹਜੇ ਵੀ ਆ ਜਾਂਦੀ ਹੈ।
ਹੋਰ ਕਿਸ ਤਰ੍ਹਾਂ ਦੀ ਸਮੱਸਿਆ ਪੇਸ਼ ਆਉਂਦੀ ਹੈ?
ਇੱਕ ਸਾਨੂੰ ਟਰੈਕ ਦੇ ਵਿੱਚ ਸਾਡੇ ਘਾਹ ਨਹੀਂ ਲੱਗਿਆ ਹਜੇ ਤਾਂ ਇਹਦੇ 'ਚ ਹੀ। ਬੱਚੇ ਅਸੀਂ ਪੇੜ ਦੀ ਐਕਸਰੇ ਲਗਵਾਉਣੀ ਹੁੰਦੀ ਹੈ, ਗਰਮੀ ਹੈਗੀ, ਗਰਮੀ 'ਚ ਅਸੀਂ ਬਾਹਰ ਲੇਟ ਕੇ ਐਕਸਰੇ ਵਗੈਰਾ ਅਸੀਂ ਕਰਾ ਸਕਦੇ ਹਾਂ। ਪਾਣੀ ਦੀ ਸੁਵਿਧਾ ਹੋਣੀ ਚਾਹੀਦੀ ਹੈ, ਪਾਣੀ ਪੂਣੀ ਪੀਣ ਨੂੰ ਵੀ ਹੋਣਾ ਚਾਹੀਦਾ ਹੈ।
ਜਿਮ।
ਜਿੰਮ ਦਾ ਵੀ ਸਾਨੂੰ ਸਮਾਨ ਚਾਹੀਦਾ ਮਾੜਾ ਮੋਟਾ, ਹੋਰ ਵੀ ਸਾਨੂੰ ਸਮਾਨ ਚਾਹੀਦਾ, ਹਡਲਾਂ ਹੋ ਗਈਆਂ, ਗੱਦੇ ਚਾਹੀਦੇ ਸਾਨੂੰ, ਕਾਫੀ ਸਾਨੂੰ ਸਮਾਨ ਚਾਹੀਦਾ। ਹੈਂਡਬਾਲ ਦੇ ਸਾਡੇ ਕੋਈ ਸਮਾਨ ਹੈ ਨਹੀਂ। ਬੱਚੇ ਆਉਂਦੇ ਵਿਚਾਰੇ, ਉਹ ਕਹਿੰਦੇ ਸਰ ਤੁਹਾਡੇ ਕੋਲ ਬੋਲ ਹੈਗੀ? ਸਾਡੇ ਕੋਲ ਬੋਲ ਫਿਰ ਇੱਕ ਅੱਧੀ ਲੈ ਕੇ ਦੇਣੀ ਪੈਂਦੀ ਹੈ। ਇੱਕ ਸਾਨੂੰ ਸਮੱਸਿਆ ਹੋਰ ਆਉਂਦੀ, ਮੈਨੂੰ ਨਾ ਕਿਤੇ ਕਿਤੇ ਦੁਪਹਿਰ ਨੂੰ ਆਉਣਾ ਪੈਂਦਾ ਇੱਥੇ ਗੇੜਾ ਮਾਰਨ ਵਾਸਤੇ। ਕਈ ਬੱਚੇ ਹੈਗੇ ਆ, ਕਈ ਨਸ਼ੇੜੀ ਵੀ ਆ ਕੇ ਬੈਠ ਜਾਂਦੇ ਆ ਇੱਥੇ, ਕਈ ਇਹੋ ਜਿਹੇ ਹੈਗੇ, ਕਈ ਕਾਫੀ ਮਾਹੌਲ ਇੱਥੇ ਕਿਤੇ ਕਿਤੇ ਹਾਲਾਤ ਜੂਆ ਵੀ ਚੱਲਦਾ ਹੈਗਾ ਸਟੇਡੀਅਮ ਦੇ ਵਿੱਚ ਹੀ। ਮੈਂ ਬਥੇਰੀ ਵਾਰੀ ਰੋਕਿਆ ਪਰ ਰੁਕਦੇ ਨਹੀਂ ਗਏ। ਬੱਚਿਆਂ ਨੂੰ ਸਰਕਾਰ ਨੂੰ ਇੱਕ ਹੈਲਪ ਦੇਣੀ ਚਾਹੀਦੀ ਹੈ ਕਿ ਬੱਚੇ ਜੋ ਤਿਆਰੀ ਕਰਨਗੇ ਤਾਂ ਡਾਈਟ ਦਿੱਤੀ ਜਾਵੇਗੀ ਤੇ ਮਾੜੇ ਕੰਮ ਤੋਂ ਹਟ ਕੇ ਇੱਧਰਲੇ ਪਾਸੇ ਲੱਗਣਗੇ। ਤਾਂ ਸਰਕਾਰ ਨੂੰ ਜ਼ਰੂਰ ਡਾਈਟ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ ਹੈ, ਸਾਡੇ ਕੋਈ ਸਹਾਇਤਾ ਕੀਤੀ ਜਾਵੇ ਮਾੜੀ ਮੋਟੀ ਕਿ ਬੱਚਿਆਂ ਨੂੰ ਗਰਾਊਂਡ 'ਤੇ ਸੈਰ ਕਰਦੇ ਇਹਨਾਂ ਨੂੰ ਡਾਈਟ ਦੇ ਦਿੱਤੀ ਜਾਵੇ ਨਾਲ ਦੀ ਨਾਲ, ਕਿ ਜਿਹੜੇ ਬੱਚੇ ਆ ਡਾਈਟ ਦੇ ਚੱਕਰ 'ਚ ਨਾਲ ਨਸ਼ੇ ਤੋਂ ਉਹਨਾਂ ਨੂੰ ਦੂਰ ਰਹਿਣਗੇ ਬੱਚੇ।
ਮਲੋਟ ਵਾਸੀਆਂ ਲਈ ਖੁਸ਼ਖਬਰੀ! ਹੁਣ ਮਲੋਟ ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ। ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ ਮਲੋਟ ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ 4999 ਰੁਪਏ ਵਿੱਚ। ਮਲੋਟ ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ 3499 ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।